ਹੈ। ਭੈਣ ਦਾ ਕੰਬਲ ਇੱਕ ਹੈ, ਐ ਨਹੀਂ ਸੱਪ ਨੂੰ ਲੋਟ ਆਉਣਾ। ਗੱਲ ਸੁਣ ਲਓ।
ਹਾਂ ਬਾਪੂ।
ਜਦੋਂ ਪੱਦ ਮਾਰਿਆ ਕਰਾਂਗੇ ਨਾ, ਪੱਦ ਮਾਰਨ ਤੋਂ ਪਹਿਲਾਂ ਤਾਂ ਦੱਸਿਆ ਕਰੋ ਵੀ ਬੰਦੇ ਆ ਗਏ।
ਹਾਂ,
ਹਾਂ।
ਆਦਾ ਮੂੰਹ ਬਾਹਰ ਕੱਢ ਲਿਆ ਕਰਾਂਗੇ, ਮੁਸਕ ਨਿਕਲਿਆ ਕਰੋ, ਮੂੰਹ ਉੱਤੇ ਲੈ ਲਿਆ ਕਰਾਂਗੇ।
ਠੀਕ ਆ। ਠੀਕ ਆ।
ਠੀਕ ਹੈ, ਜਦ ਮੁਸਕ ਵਗ ਗਿਆ, ਉਸ ਤੋਂ ਬਾਅਦ ਕਹਿੰਦਾ ਕਰੋ ਬੰਦੇ ਵਗ ਗਏ, ਫਿਰ ਕੰਬਲ ਉੱਤੇ ਲੈ ਲਿਆ ਕਰਾਂਗੇ।
ਠੀਕ ਆ ਬਾਪੂ।
ਸਹੀ ਗੱਲ ਆ ਬਾਪੂ।
ਐ ਤਾਂ ਸੌਣਾ ਹੀ ਜਾਣਾ ਪਤੋ।
ਠੀਕ ਆ।
ਹਾਂ, ਹੁਣ ਜਿਹਨੇ ਪੱਦ ਮਾਰਨਾ ਹੋਇਆ ਦੱਸ ਤੋਂ ਪਹਿਲਾਂ ਕਹਿੰਦਾ ਬੰਦੇ ਆ ਗਏ।
ਠੀਕ ਆ ਬਾਪੂ।
ਜੋ ਮੁਸਕ ਵਗ ਗਿਆ, ਕਹਿੰਦਾ ਕੋਈ ਬੰਦੇ ਵਗ ਗਏ।
ਠੀਕ ਆ।
ਹਾਂ, ਲੈ ਲਓ ਕਰਾਂ।
ਉਹ ਬੰਦੇ ਆ ਗਏ, ਬੰਦੇ ਆ ਗਏ ਬਾਪੂ, ਬੰਦੇ ਬਾਗੇ।
ਉਹ ਐਡੀ ਛੇਤੀ ਕਿੱਥੇ ਵਗ ਗਏ? ਇਹ ਤਾਂ ਪੈਂਟ ਦੀ ਤੁਰੇ ਫਿਰਦੇ ਹੋਣਗੇ ਯਾਰ।
ਇਹ ਸਾਲਾ ਕਿਵੇਂ ਮੁਸਕ ਠਾਇਆ ਓਏ।
ਉਹਨਾਂ ਕਿੰਨਾ ਪਾਇਆ।
ਹਲੇ ਉਹ ਬਾਗੇ ਪੱਕੀ ਗੱਲ ਆ।
ਉਹ ਬਾਪੂ, ਬਾਗੇ ਬੰਦੇ ਤਾਂ।
ਹਾਂ ਹਾਂ, ਸੁੰਘ ਕੇ ਦੇਖ ਲਾ।
ਬਾਕੇ ਬਾਕੇ।
ਓਹੋ, ਮੈਂ ਨਹੀਂ ਆਉਣਾ ਹੁਣ ਤੁਹਾਡੇ ਨਾਲ ਚੰਡੀਗੜ੍ਹ, ਉਹ ਤਾਂ ਸੜੇ ਹੱਥ ਆ ਦਿੰਦੇ। ਸੌ ਜਾ ਚੁੱਪ ਕਰਕੇ।
ਬੰਦੇ ਆ ਗਏ, ਬੰਦੇ ਬਾਪੂ, ਬੰਦੇ ਆ ਗਏ।
ਦੀ ਭੈਣ, ਆ ਤਾਂ ਬਾਲਾ ਸੜਿਆ ਮਾਰਿਆ ਓਏ।
ਤੇਰੀ
ਡੱਗ ਜੱਟ ਮਾਰੀ ਓਏ।
ਮੇਰੇ ਸਾਲੇ ਸੜੇ ਹੱਥ ਆਤੀ ਐ ਮੁਸਕ ਮਾਰਦੇ ਮੇਰੇ ਸਾਲੇ ਜਿਵੇਂ ਨਾਲੀ 'ਚ ਡੱਡੂ ਹੱਲਿਆ ਹੁੰਦਾ।
ਹੂੰ ਹੂੰ
ਐਨ ਕਢਾਵੇ ਦੇ, ਪਤਾ ਨੀ ਕੀ ਖਾਂਦੇ ਨੇ।
ਹੂੰ ਹੂੰ।
ਆ ਤਾਂ ਮੋਟੇ ਜਿਹੇ ਨੇ ਬਾਲਾ ਸੜਿਆ ਮਾਰਿਆ ਸਾਲਾ।
ਐਨੇ ਮਾਰਿਆ ਉਹ ਤੂੰ ਪਿਆ ਹੀ ਆ, ਉੱਠ ਖੜ ਮੋਟਿਆ, ਦੇਖ ਲੈ ਬੰਦੇ ਬੰਦੇ ਪਾ ਗਏ ਕਿ ਕੀ ਗੱਲ ਆ?
ਇਹਨੇ ਮਾਰਿਆ।
ਬਾਪੂ, ਬੰਦੇ ਰਹਿ ਪਏ।
ਹੈਂ?
ਹਾਂ, ਰਹਿ ਪਏ।
ਰਹਿ ਪਏ? ਇਹ ਕੀ ਗੱਲ ਹੋਈ?
ਬਾਪੂ, ਟੱਟੀ ਨਿਕਲ ਗਈ।
ਚੱਲ ਤੁਹਾਡੀ ਦੀ ਡਾਂਗ ਤੁਹਾਡੀ ਚੱਲ ਉਹ ਪਾਣੀ ਲਿਆ ਬਾਲਟੀ ਤੇ ਕਰੀ ਸੱਪ ਭੈਣ ਚੋਦ ਦੀ।
ਜਾ ਲੈ ਕੇ ਆ।
ਲੈ ਕੇ ਆਉਂਦੇ ਬਾਪੂ।
ਆ।